ਬੈਗ ਕਿੱਥੇ ਰੱਖਣਾ ਹੈ?
ਸਦਾ ਸਦਾ ਤਿਸ ਕੋ ਨਮਸਕਾਰ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ।
ਤਿਸੈ ਧਿਆਵੋ ਸਾਸ ਗਿਰਾਸ।
ਸਭ ਕਛ ਵਰਤੈ ਤਿਸ ਕਾ ਕੀਆ।
ਜੈਸਾ ਕਰੇ ਤੈਸਾ ਕੋ ਦੀਆ।
ਆਪਣਾ ਖੇਲ ਆਪ ਕਰਨਹਾਰ।
ਦੂਸਰ ਕੌਣ ਕਰੇ ਵਿਚਾਰ। ਵਡਭਾਗੀ ਨਾਨਕ ਜਨ ਸੇ। ਸ਼ਲੋਕ। ਤਜੋ ਸਿਆਨਪ ਸੁਰ ਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਪਰਮ ਭਉ ਜਾਏ। ਅਸ਼ਟਪਦੀ।
ਮਾਨੁਖ ਕੀ ਟੇਕ ਪ੍ਰਿਥੀ ਸਭ ਜਾਨ।
ਕੇਵਲ ਕੋ ਏਕੈ ਭਗਵਾਨ।
ਜਿਸ ਕੈ ਦੀਐ ਰਹੇ ਅਘਾਇ।
ਔਰ ਨ ਤਿਸਨਾ ਲਾਗੇ ਲਾਏ।
ਮਾਰੈ ਰਾਖੈ ਏਕੋ ਆਪ।
ਮਾਨਵ ਕੈ ਕਿਛ ਨਾਹੀ ਹਾਥ।
ਜਿਸ ਕਾ ਹੁਕਮ ਬੂਝ ਸੁਖ ਹੋਏ।
ਤਿਸ ਕਾ ਨਾਮ ਨਿਰੰਕਰ ਹੋਏ।
ਸਿਮਰ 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 ਪ੍ਰਭ ਸੋਏ।
ਨਾਨਕ ਬਿਘਨ ਨ ਲਾਗੈ ਕੋਏ।
ਉਸਤਤ ਮਨ ਮਹਿ ਕਰ ਨਿਰੰਕਾਰ।
ਕਰ ਮਨ ਮੇਰੇ ਸਤ ਵਿਵਹਾਰ।
ਨਿਰਮਲ ਰਸਨਾ ਅੰਮ੍ਰਿਤ ਪੀਉ।
ਸਦਾ ਸੁਹੇਲਾ ਕਰ ਜੀਉ।
ਨੈਣੋ ਪੇਖ ਠਾਕੁਰ ਕਾ ਰੰਗ।
ਸਾਧ ਸੰਗ ਬਿਨਸੇ ਸਭ ਸੰਗ।
ਚਰਨ ਚਲੋ ਮਾਰਗ ਗੋਬਿੰਦ।
ਮਿਟੇ ਪਾਪ ਜਪੀਏ ਹਰ ਬਿੰਦ।
ਕਰ ਹਰ ਕਰਮ ਸਰਵਣ ਹਰ ਕਥਾ।
ਹਰ ਦਰਗਹਿ ਨਾਨਕ ਊਜਲ ਮਥਾ।
ਵਡਭਾਗੀ ਤੇ ਜਨ ਜਗ ਮਾਹੇ।
ਸਦਾ ਸਦਾ ਹਰ ਕੇ ਗੁਣ ਗਾਏ।
ਰਾਮ ਨਾਮ ਜੋ ਕਰਹਿ ਵਿਚਾਰ।
ਤੇ ਤਨ ਮਨ ਤਜੀ ਸੰਸਾਰ।
ਮਨ ਤਨ ਮੁਖ ਬੋਲੇ ਹਰ ਮੁਖੀ।
ਸਦਾ ਸਦਾ ਹਰ ਤੇ ਸੁਖੀ।
ਏਕੋ ਏਕ ਏਕ ਪਛਾਨੈ।
ਤਿਸ ਮੁਖੀ ਉਹ ਸੋਝੀ ਜਾਣੈ।
ਨਾਮ ਸੰਗ ਜਿਸ ਕਾ ਮਨ ਮਾਨਿਆ।
ਨਾਨਕ ਤਿਨੈ ਨਿਰੰਜਨ ਜਾਣਿਆ। ਤ੍ਰਿਸ਼ਨਾ ਬੁਝੈ।
ਸਾਧ ਸੰਗ ਹਰ ਹਰ ਜਸ ਕਹਿਤ।
ਸਰਬ ਰੋਗ ਹਰ ਕਹਿਤ।
ਅਨਦਿਨ ਕੀਰਤਨ ਕੇਵਲ ਬਖਿਆਨ।
ਗ੍ਰਹਿਸਤ ਮਹਿ ਕੋਈ ਨਿਰਮਾਨ।
ਏਕ ਊਪਰ ਜਿਸ ਜਨ ਕੀ ਆਸਾ।
ਤਿਸ ਕੀ ਕਟੀਐ ਜਮ ਕੀ ਫਾਸਾ।
ਪਾਰਬ੍ਰਹਮ ਕੀ ਜਿਸ ਮਨ ਕੂਕ।
ਨਾਨਕ ਤਿਸੈ ਨ ਲਾਗੈ ਦੂਖ।
ਜਿਸ ਕੋ ਹਰ ਪ੍ਰਭ ਮਨ ਚਿਤ ਆਵੈ।
ਸੋ ਸੰਤ ਸਹੇਲਾ ਨਹੀਂ ਤੁਲਾਵੈ।
ਜਿਸ ਪ੍ਰਭ ਆਪਣਾ ਕਿਰਪਾ ਕਰੈ।
ਸੋ ਸੇਵਕ ਕੋ ਕਿਸ ਤੇ ਡਰੈ।
ਜੈਸਾ ਸਾ ਤੈਸਾ ਦ੍ਰਿਸ਼ਟਾਇਆ।
ਆਪਣੇ ਕਾਰਜ ਆਪ ਸਮਾਇਆ।
ਸੋਧਤ ਸੋਧਤ ਸੋਧ ਪਸੀਜਿਆ।
ਗੁਰ ਪ੍ਰਸਾਦ ਤਤ ਸਭ ਬੁਝਿਆ।
ਜਬ ਦੇਖੋ ਤਬ ਸਭ ਕਿਛ ਮੂਲ।
ਨਾਨਕ ਸੋ ਸੁਖਮ ਸੋਈ ਅਸਥੂਲ।
ਨਹਿ ਕਿਛ ਜਨਮਹਿ ਨਹਿ ਕਿਛ ਮਰੈ।
ਆਪਨ ਚਲਤ ਆਪ ਹੀ ਕਰੈ।
ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ।
ਆਗਿਆਕਾਰੀ ਧਾਰੀ ਸਭ ਸ੍ਰਿਸ਼ਟ।
ਆਪੇ ਆਪ ਸਗਲ ਮਹਿ ਆਪ।
ਅਨਿਕ ਜੁਗਤ ਨਾ ਕਾਰਨ ਆਪ।
ਅਬਿਨਾਸੀ ਨਾਹੀ ਕਿਛ ਖੰਡ।
ਕਾਰਨ ਧਾਰ ਰਹਿਓ ਬ੍ਰਹਮੰਡ।
ਅਲਖ ਅਭੇਵ ਪੁਰਖ ਪ੍ਰਤਾਪ।
ਆਪ ਜਪਾਏ ਤਾ ਨਾਨਕ ਜਾਪ।
ਜਿਨ ਪ੍ਰਭ ਜਾਤਾ ਸੋ ਸੋਭਾਵੰਤ।
ਸਗਲ ਸੰਸਾਰ ਉਧਰੇ ਤਿਨ ਮੰਤ।
ਪ੍ਰਭ ਕੇ ਸੇਵਕ ਸਗਲ ਉਦਾਰਨ।
ਪ੍ਰਭ ਕੇ ਸੇਵਕ ਦੂਖ ਵਿਸਾਰਨ।
ਸਭ ਤੇ ਮੇਲ ਲਏ ਕਿਰਪਾਲ।
ਗੁਰ ਕਾ ਸ਼ਬਦ ਜਨ ਭਏ ਨਿਹਾਲ।
ਉਨ ਕੀ ਸੇਵਾ ਸੋਈ ਲਾਗੈ।
ਜਿਸਨੋ ਕਿਰਪਾ ਕਰੇ ਵਡ ਭਾਗੈ।
ਨਾਮ ਜਪਤ ਪਾਵਹਿ ਬਿਸਰਾਮ।
ਨਾਨਕ ਤਿਨ ਪੁਰਖ ਕੋ ਊਤਮ ਕਰਮਾਨ।
ਜੋ ਕਿਛ ਕਰੈ ਸੋ ਪ੍ਰਭ ਕੈ ਰੰਗ।
ਸਦਾ ਸਦਾ ਬਸੇ ਹਰ ਸੰਗ।
ਸਹਿਜ ਸੁਭਾਏ ਹੋਵੈ ਸੋ ਹੋਇ।
ਕਰਮੇ ਆਪ ਪਛਾਨੈ ਸੋਏ।
ਪ੍ਰਭ ਕਾ ਕੀਆ ਜਨ ਮੀਠ ਲਗਾਨਾ।
ਜੈਸਾ ਸਾ ਤੈਸਾ ਦ੍ਰਿਸ਼ਟਾਨਾ।
ਜਿਸ ਤੇ ਉਪਜੇ ਤਿਸ ਮਾਹਿ ਸਮਾਏ।
ਹੋਏ ਸੁਖ ਨਿਧਾਨ ਗੁਣੋ ਮਨ ਆਏ। ਆਪ ਕੋ ਆਪ ਦੀਨੋ ਮਾਨ। ਨਾਨਕ ਪ੍ਰਭ ਜਨ ਏਕੋ ਜਾਨ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਨਿਰਖਾ ਜਾਣਨਹਾਰ। ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ।
ਉਹਦੇ ਦਰਸ਼ਨ ਆਏ ਇੱਥੇ। ਬਹੁਤ ਵਧੀਆ ਬਾਬਾ ਜੀ ਦੀ ਸੰਭਾਲ ਚ ਹੈ ਇਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ, ਖੋਲ ਕਿਵਾੜ ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੇ ਦਰਬਾਰ ਦਰ ਮਾਂਗੇ ਥਾਂ ਦੇ ਦਰਬਾਰ। ਦਰ ਮਾਂਗੇ ਥਾਂ ਦੇ ਦਰਬਾਰ। ਤੇ ਕਰੇਗੋ ਮੇਰੀ ਤੁਝ ਬਿਨ ਸੁਰਤ ਕਰੇਗੋ ਮੇਰੀ। ਤੁਝ ਬਿਨ ਸੁਰਤ ਕਰੇਗੋ ਮੇਰੀ।
ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ। ਤੁਮ ਤਨ ਤਨੀ ਉਦਾਰ ਤਿਆਗੀ, ਤੁਮ ਤਨ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ। ਸਮਰਥ ਦਾਤੇ ਕਹਿ ਕਬੀਰ, ਤੁਮ ਸਮਰਥ ਦਾਤੇ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ, ਦਰਸ਼ਨ ਦੀਜੈ। ਪਹਿਚਾਨੀਐ ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਜੋ ਲੜੇ ਦੀਨ ਕੇ ਹੇਤ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ। ਪੁਰਜਾ ਪੁਰਜਾ ਕੱਟ ਮਰੇ, ਕਬੂ ਨ ਛਾਡੇ ਖੇਤ। ਕਬੂ ਨ ਛਾਡੇ ਖੇਤ। ਜਾ ਤੋ ਪ੍ਰੇਮ ਖੇਲਨ ਕਾ ਚਾਹੋ। ਪੈਜ ਕਰੀਜੈ, ਜਿਤ ਮਾਰਗ ਪੈਰ ਕਰੀਜੈ। ਜਿਤ ਮਾਰਗ ਪੈਰ ਕਰੀਜੈ। ਸਿਰ ਦੀਜੈ ਪ੍ਰਾਨ ਨ ਦੀਜੈ।
ਸਿਰ ਦੀਜੈ ਪ੍ਰਾਨ ਨ ਦੀਜੈ, ਬੈਠਾ ਸੋਢੀ ਪਾਤਸ਼ਾਹ। ਬੈਠਾ ਸੋਢੀ ਪਾਤਸ਼ਾਹ। ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖੜਾਇਆ। ਪੂਰਨ ਤਾਲ ਖੜਾਇਆ। ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਸਭ ਤੇ ਵੱਡਾ ਸਤਿਗੁਰ ਨਾਨਕ। ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਘਰ ਘਰ ਬਾਬਾ ਗਾਵੀਐ। ਘਰ ਘਰ ਬਾਬਾ ਗਾਵੀਐ। ਮਰਦਾਨਾ। ਧੰਨ ਨਾਨਕ ਤੇਰੀ ਵੱਡੀ ਕਮਾਈ। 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 ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਸਿਮਰਿਐ ਤੇਗ ਬਹਾਦਰ ਸਿਮਰਿਐ। ਤੇਗ ਬਹਾਦਰ ਸਿਮਰਿਐ। ਵੇ ਧਾਇ ਸਭ ਥਾਈਂ ਹੋਏ ਸਹਾਇ, ਬਹਾਦਰ ਸਿਮਰਿਐ। ਨੌ ਨਿਧ ਆਵੈ ਧਾਇ, ਸਭ ਥਾਈਂ ਹੋਏ ਸਹਾਇ ਤੇ ਬਹਾਦਰ। ਸਤਿਨਾਮ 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 ਜੀ। ਵਾਹਿਗੁਰੂ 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 ਜੀ। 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 ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।